ਸਰਪੰਚ, ਪੰਚ, ਸਾਡੇ ਸਾਹਿਬਾਨ ਸਾਰੇ ਜਿਹੜਾ ਸਕੀਮ
ਕਾਂਗਰਸ ਪਾਰਟੀ, ਹਰਪ੍ਰਤਾਪ ਸਿੰਘ ਅਜਨਾਲਾ, ਹਰਪ੍ਰਤਾਪ ਸਿੰਘ ਅਜਨਾਲਾ, ਕੰਵਰ ਪ੍ਰਤਾਪ ਸਿੰਘ ਅਜਨਾਲਾ।
ਵਾਹਿਗੁਰੂ ਜੀ ਕਾ
ਭੱਜੇ ਨੇ। ਕਾਂਗਰਸ ਪਾਰਟੀ ਆਪਣੇ ਸਟੈਂਡ ਤੇ ਖਲੋਤੀ ਆ। ਕਾਂਗਰਸ ਪਾਰਟੀ, ਕਾਂਗਰਸ ਪਾਰਟੀ, ਕਾਂਗਰਸ ਪਾਰਟੀ, ਹਰਪ੍ਰਤਾਪ ਸਿੰਘ ਅਜਨਾਲਾ।
ਚੁੱਕੀ ਜਾਂਦੀ। ਇਹ ਭਗਵੰਤ ਮਾਨ ਦੇ ਜਿਹੜੇ ਸਾਰੇ ਐਮਐਲਏ ਆ ਨਾ, ਤੇ ਜਿਹੜੇ ਬੁਲਾਰੇ ਆ, ਇਹਨਾਂ ਦੇ ਸੰਗਲ ਖੁੱਲ ਗਏ ਆ ਤੇ ਲੁਕਾਏ ਹੋਏ ਆ। ਇਹ ਵੜਦੇ ਪਏ ਆ ਹੁਣ, ਵੜਦੇ ਕੀ ਪਏ ਆ?
ਕਹਿੰਦਾ ਜੀ, ਪਹਿਲਾਂ ਮੈਨੂੰ ਗੱਲ ਕਰ ਲੈਣ ਦਿਓ, ਫੇਰ ਬੋਲਿਓ ਤੁਸੀਂ। ਕਹਿੰਦੇ ਤੁਸੀਂ ਇੱਥੇ ਕਹਿ ਕੇ ਗਏ ਸੋ ਕਿ ਮੈਂ ਗਰੀਬ ਆ, ਮੇਰੇ ਕੋਲ ਕਾਂਗਰਸ ਪਾਰਟੀ, ਸਰਦਾਰ ਪ੍ਰਤਾਪ ਸਿੰਘ ਅਜਨਾਲਾ, ਸਰਦਾਰ ਪ੍ਰਤਾਪ ਸਿੰਘ ਅਜਨਾਲਾ, ਕੰਵਰ ਪ੍ਰਤਾਪ ਸਿੰਘ ਅਜਨਾਲਾ, ਕੰਵਰ ਪ੍ਰਤਾਪ ਸਿੰਘ ਅਜਨਾਲਾ। ਕਾਂਗਰਸ ਪਾਰਟੀ, ਕਾਂਗਰਸ ਪਾਰਟੀ, ਸਾਡੇ ਸਾਰੇ ਹੀ ਸੰਮਤੀ ਮੈਂਬਰ ਜਿੱਤੇ ਨੇ।
ਇੱਕ ਥੋੜਾ ਜਿਹਾ ਜ਼ੋਰ ਐਤਕੀ ਪਕੌੜਿਆਂ ਵਾਲਾ ਲਾ ਦਿਓ। ਬਹੁਤ ਬਹੁਤ ਧੰਨਵਾਦ।
2 ਸਾਲ ਲੰਘ ਗਏ, ਇਹ ਗਲਤੀ ਨਾਲ ਉਸੇ ਪਿੰਡ ਹੀ ਚਲਾ ਗਿਆ।
ਐਮਐਲਏ ਸਾਹਿਬ, ਵੇਖ ਥੋੜਾ ਜਿਹਾ, ਥੋੜਾ ਜਿਹਾ ਹੋਰ ਘੁੰਮ ਜੀ। ਹਾਂਜੀ, ਇੱਕ ਮਿੰਟ ਜੀ।
ਪਲਾਨ ਕਰ ਉਹਦੇ ਵਿੱਚ ਮੇਰੀ ਉਮਰ ਛੋਟੀ ਸੀ, ਪਰ ਮੈਨੂੰ ਵੀ ਕਿਤੋਂ ਨਾ ਉਹਨਾਂ ਕਿਹਾ ਵੀ ਛੱਡ ਕੇ ਚੱਲ ਜਾਓ। ਮੈਂ ਉਹਦੇ ਵਿੱਚ ਵਿਚੋਲਾ ਪਾਇਆ, ਵਿਚੋਲਾ ਪਾ ਕੇ ਤੇ ਮੈਂ ਉਹਨਾਂ ਨੂੰ ਕਿਹਾ
ਕਾਂਗਰਸ ਪਾਰਟੀ, ਗੁਰੂ ਸਾਹਿਬ ਦਾ ਨਾਰਾ ਬੁਲੰਦ ਕਰਨਾ ਤੁਸੀਂ ਉਹਨਾਂ।
ਇਹ ਜਿਹੜਾ ਮੁੱਖ ਸੀਐਮ ਹੈ ਜਿਹੜਾ, ਉਹਨੇ ਸਾਰੇ ਹੀ ਖੋਲ ਕੇ ਜੋ ਮਰਜ਼ੀ ਕਰੋ।
ਦੇਖੋ ਜੀ, ਜੋ ਪਿੱਛੇ ਹੋਇਆ ਤੁਹਾਡੇ ਸਾਹਮਣੇ ਆ। ਡੈਮੋਕ੍ਰੇਸੀ ਦਾ ਘਾਣ ਕੀਤਾ ਗਿਆ। ਸਾਨੂੰ ਮੌਕਾ ਮਿਲਿਆ ਸੀ, 33 ਦੀਆਂ 33 ਪੰਚਾਇਤ ਸਮਿਤੀ ਨੋਮੀਨੇਸ਼ਨਸ ਕੀਤੀਆਂ, ਚਾਰ ਜ਼ਿਲ੍ਹਾ ਪ੍ਰੀਸ਼ਦ ਦੀਆਂ ਕੀਤੀਆਂ। ਉਹਨਾਂ ਨੇ ਜਦੋਂ ਦੇਖ ਲਿਆ ਵੀ ਇਹਨਾਂ ਦਾ ਮਾਹੌਲ ਇਹਨਾਂ ਦੇ ਹੱਕ 'ਚ ਹੈ, ਲੋਕਾਂ ਨੇ ਇਹਨਾਂ ਨੂੰ ਜਿਤਾ ਦੇਣਾ ਤੇ ਦੋਵੇਂ ਸਮਿਤੀ ਦੀਆਂ ਚੇਅਰਮੈਨੀਆਂ ਵੀ ਇਹਨਾਂ ਲੈ ਜਾਣੀਆਂ, ਇਹਨਾਂ ਨੂੰ ਘਬਰਾਹਟ ਇਸ ਗੱਲ ਦੀ ਹੋ ਗਈ ਵੀ ਸਾਡੀ ਇਹਦੇ 'ਚ ਬੇਇੱਜ਼ਤੀ ਬੜੀ ਹੋਣੀ, ਸਾਨੂੰ ਕਿਸੇ ਨੇ ਮੂੰਹ ਨਹੀਂ ਲਾਉਣਾ ਤੇ ਅਸੀਂ ਕੀ ਕਰੀਏ? ਔਰ ਇਹਨਾਂ ਨੂੰ ਫਿਰ ਮੁੜ ਕੇ ਜਿਹੜੀਆਂ ਰਿਪੋਰਟਾਂ ਮਿਲੀਆਂ ਇੰਟੈਲੀਜੈਂਸ ਦੀਆਂ ਵੀ, ਉਹਨਾਂ ਕਿਹਾ ਵੀ ਤੁਸੀਂ ਹਾਰਦੇ ਹੋ, ਤੁਸੀਂ ਜੇ ਕਾਗਜ਼ ਇਹਨਾਂ ਦੇ ਸਾਫ਼ ਕਰ ਸਕਦੇ ਹੋ ਤੇ ਕਰ ਦਿਓ। ਸਾਡੇ ਇਹਨਾਂ 11 6 ਹੈਗੀਆਂ ਅਜਨਾਲੇ ਸੰਮਤੀ ਦੀਆਂ, ਸੌਰੀ ਬਲਾਕ ਦੀਆਂ, ਤੇ 5 ਹੈਗੀਆਂ ਰਮਦਾਸ ਬਲਾਕ ਦੀਆਂ। ਇਹਨਾਂ ਨੇ ਸਾਫ਼ ਹੀ ਉਸ ਦਿਨ ਵੀ ਮੈਂ ਗੱਲ ਕੀਤੀ ਸੀ, ਬਿਨਾਂ ਮੁਕਾਬਲਾ ਡਿਕਲੇਅਰ ਕੀਤੀਆਂ, ਸਿਰਫ ਇਸ ਕਰਕੇ ਕਿ ਸਾਡਾ ਚੇਅਰਮੈਨ ਬਣ ਜਾਏ। ਮੈਂ ਧਾਰੀਵਾਲ ਸਾਹਿਬ ਨੂੰ ਇੱਕ ਗੱਲ ਕਰਨਾ, ਜੇ ਤੁਹਾਡੇ 'ਚ ਦਮ ਸੀ ਨਾ ਤੇ ਵੋਟਾਂ ਰਾਹੀਂ ਤੁਸੀਂ ਲੈਂਦੇ ਨਾ, ਕਿਸੇ ਦੀ ਕੈਂਸਲ ਕਰਾਉਂਦੇ, ਤੁਹਾਨੂੰ ਵੀ ਪਤਾ ਲੱਗ ਜਾਣਾ ਸੀ ਵੀ ਤੁਹਾਡੇ ਜਿਹੜੇ ਸਰਪੰਚ ਨੇ ਉਹ ਕਿੰਨਾ ਕੁ ਕੰਮ ਕਰ ਰਹੇ ਨੇ। ਤੁਸੀਂ ਬੜੀ ਵੱਡੀ ਗਲਤੀ ਕੀਤੀ ਹੈ, ਇਹ ਗਲਤਫਹਿਮੀ 'ਚ ਸਾਰਾ ਕੁਝ ਰਹਿ ਗਿਆ, ਤੁਸੀਂ ਗਲਤਫਹਿਮੀ ਦਾ ਸ਼ਿਕਾਰ ਹੋ। ਤੁਸੀਂ ਵੇਖਿਓ ਤੁਹਾਡੇ 2027 ਦੇ ਵਿੱਚ ਹਾਲ ਕੀ ਹੋਣਾ। ਔਰ ਅੱਜ ਅਸੀਂ ਆਪਣੇ ਵਰਕਰ ਸਾਹਿਬਾਨਾਂ ਨੂੰ ਇੱਕ ਦਿਨ ਹੀ ਮਿਲਿਆ ਸੀ, ਕੱਲ੍ਹ ਦਾ ਮੈਸੇਜ ਲਾਇਆ, ਔਰ ਤੁਸੀਂ ਵੇਖ ਲੈਂਦੇ ਹੋ ਵੀ ਕਿਸ ਤਰੀਕੇ ਨਾਲ ਹੁੰਮ ਹੁਮਾ ਕੇ ਸਾਡੇ ਸਰਪੰਚ ਸਾਰੇ ਹੀ ਆਏ ਪਿੰਡਾਂ ਦੇ। ਉਹਨਾਂ ਨੂੰ ਇੱਕੋ ਗੱਲ ਕਹੀ ਵੀ ਬਾਈਕਾਟ ਮੀਨਸ ਟੋਟਲ ਬਾਈਕਾਟ, ਕਿਸੇ ਨੇ ਵੋਟ ਪਾਉਣ ਨਹੀਂ ਜਾਣਾ ਤੇ ਤੁਸੀਂ ਵੋਟਰ ਨੂੰ ਵੀ ਨਹੀਂ ਉਹ ਕਹਿਣਾ ਹੈ ਵੀ ਨਹੀਂ ਜਾਣਾ, ਤੁਸੀਂ ਆਪ ਤੇ ਤੁਸੀਂ ਡੱਕਣਾ ਹੀ ਹੈ, ਲੇਕਿਨ ਨਹੀਂ ਜਾਣਾ। ਤੇ ਬਾਕੀ ਵੀ ਜਿਹੜਾ ਮਾਹੌਲ ਆ ਉਸ ਨੂੰ ਇਹੋ ਜਿਹਾ ਬਣਾ ਦਿਓ ਵੀ ਇਹ ਅਗਾਂਹ ਤੋਂ ਕੋਈ ਵੀ ਵਿਅਕਤੀ, ਕੋਈ ਵੀ ਸੱਤਾਧਾਰੀ ਪਾਰਟੀ ਜਿਹੜੀ ਆ ਉਹ ਕਿਸੇ ਦੇ ਨਾਲ ਧੱਕਾ ਨਾ ਕਰੇ ਤੇ ਨਾ ਕਿਸੇ ਦੇ ਕਾਗਜ਼ ਜਿਹੜੇ ਉਹ ਰੱਦ ਕਰਾਏ। ਸੋ ਅਸੀਂ ਅੱਜ ਬਹੁਤ, ਤੁਸੀਂ ਵੀ ਵੇਖ ਲਿਆ ਜਿੱਡਾ ਵੱਡਾ ਇਕੱਠ ਸੀਗਾ, ਔਰ ਲੋਕਾਂ ਨੇ ਇਹੋ ਗੱਲ ਕਹੀ ਹੈ ਵੀ ਜੀ ਸਾਨੂੰ ਜੋ ਪਾਰਟੀ ਦਾ ਆਦੇਸ਼ ਹੈ, ਜੋ ਸਰਕਾਰੀਆ ਸਾਹਿਬ ਨਾਲ ਧੱਕਾ ਹੋਇਆ ਉਹਨਾਂ ਦੀ ਵਜ੍ਹਾ ਕਰਕੇ ਅਸੀਂ ਉਹਨਾਂ ਦੇ ਨਾਲ ਖਲੋਤੇ ਹਾਂ, ਪਾਰਟੀ ਦਾ ਹੁਕਮ ਮੰਨਦੇ ਪਾਰਟੀ ਦੇ ਨਾਲ ਖਲੋਤੇ ਹਾਂ ਔਰ ਅਸੀਂ ਟੋਟਲ ਬਾਈਕਾਟ ਕਰਾਂਗੇ। ਇਹ ਸਾਡਾ ਪ੍ਰੋਗਰਾਮ ਸੀ।